ਜਦੋਂ ਕਿਲ੍ਹੇ ਦੇ ਅੰਦਰ ਲੱਗਾ ਜਾਣ ਤੇ ਕਿਲ੍ਹੇ ਦਾ ਦਰਵਾਜ਼ਾ ਬਹੁਤ ਵੱਡਾ ਹੈ। ਬਠਿੰਡਾ ਕਿਲ੍ਹਾ ਭਾਰਤ ਦੇ ਪ੍ਰਾਚੀਨ ਕਿਲ੍ਹਿਆਂ ਦੇ ਵਿੱਚੋਂ ਕਿਲ੍ਹਾ ਹੈ, ਬਹੁਤ ਵੱਡਾ ਹੈ। ਜਦੋਂ ਅੰਦਰ ਲੱਗਾ ਜਾਣ ਤੇ ਦਰਵਾਜ਼ਾ ਬਹੁਤ ਵੱਡਾ, ਸੁਣਿਆ ਜੀ, ਤੇ ਦਰਵਾਜ਼ੇ ਦੇ ਅੱਗੇ ਸੂਏ ਸਿੱਧੇ ਇੰਜ ਕਰਕੇ ਸੂਏ ਸਾਹਮਣੇ ਨੂੰ। ਜਿਹੜਾ ਉੱਥੇ ਗਾਰਡ ਸੀ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਇਹ ਦਰਵਾਜ਼ਾ ਕਿੰਨਾ ਪੁਰਾਣਾ? ਕਹਿੰਦਾ ਜਿੰਨਾ ਕੁ ਪੁਰਾਣਾ ਕਿਲ੍ਹਾ ਓਨਾ ਕੁ ਪੁਰਾਣਾ ਦਰਵਾਜ਼ਾ ਹੋਣਾ। ਆਈਡੀਆ ਜਿਹਾ ਦਿੱਤਾ, ਉਹਨੂੰ ਕਿਹੜਾ ਪੱਕਾ ਕੋਈ ਪਤਾ ਸੀ, ਹਨਾ। ਮੈਂ ਕਿਹਾ ਠੀਕ ਹੈ। ਮੈਂ ਕਿਹਾ ਅਗਲੇ ਪਾਸੇ ਨੂੰ ਸੂਏ ਸਿੱਧੇ ਇੰਜ ਕਰਕੇ ਲੱਗੇ ਆ, ਇਹਦਾ ਕਾਰਨ ਹੁਣ ਸਾਰੇ ਸੁਣਿਆ ਜੇ, ਉਸ ਤੋਂ ਬਾਅਦ ਮੈਂ ਸਮਾਪਤੀ ਕਰਾਂਗਾ। ਉਹਨੇ ਉਦਾਹਰਨ ਬੜੀ ਪਿਆਰੀ ਦਿੱਤੀ, ਕਹਿੰਦਾ ਬਾਈ ਜੀ ਪੁਰਾਣੇ ਸਮਿਆਂ ਦੇ ਵਿੱਚ ਨਾ ਲੋਕ ਹਾਥੀਆਂ ਨੂੰ ਸ਼ਰਾਬ ਪਿਆ ਕੇ ਜਾਂ ਤੇ ਕਿਲ੍ਹੇ ਦੇ ਚਾਰ ਚੁਫੇਰੇ ਬਰੂਦ ਲਾ ਦਿੰਦੇ ਸੀ ਵੀ ਜੇ ਬਰੂਦ ਦੇ ਨਾਲ ਕਿਲ੍ਹੇ ਦੀਆਂ ਦੀਵਾਰਾਂ ਕਮਜ਼ੋਰ ਹੋਣਗੀਆਂ ਤੇ ਅਸੀਂ ਅੰਦਰ ਐਂਟਰ ਹੋਵਾਂਗੇ, ਤੇ ਜਾਂ ਕਹਿੰਦੇ ਵੀ ਹਾਥੀ ਨੂੰ ਸ਼ਰਾਬ ਪਿਆ ਕੇ ਤੇ ਹਾਥੀ ਦੇ ਮੱਥੇ ਤੇ ਤਵੇ ਬੰਨ੍ਹ ਦਿੰਦੇ ਹੁੰਦੇ ਸੀ ਤੇ ਸ਼ਰਾਬ ਪਿਆ ਕੇ ਉਹਨੂੰ ਕਿਲ੍ਹੇ ਦੇ ਦਰਵਾਜ਼ੇ ਦੇ ਵਿੱਚ ਟੱਕਰ ਮਰਵਾਉਂਦੇ ਹੁੰਦੇ ਸੀ। ਤੇ ਕਹਿੰਦੇ ਜਦੋਂ ਹਾਥੀ ਟੱਕਰ ਮਾਰਦਾ ਸੀ ਤੇ ਕਿਲ੍ਹੇ ਦੇ ਦਰਵਾਜ਼ੇ ਟੁੱਟ ਜਾਂਦੇ ਸੀ। ਪਰ ਕਹਿੰਦੇ ਅੰਦਾਜ਼ਾ ਲਾ ਕੇ ਵੇਖੋ ਵੀ ਆਹ ਜਿਹੜੇ ਸੂਏ ਆ ਨਾ, ਇਹ ਏਡੇ ਤਿੱਖੇ ਸੀ, ਇਹਨਾਂ ਨੇ ਹਾਥੀਆਂ ਦੇ ਮੱਥੇ ਤੇ ਜਿਹੜੇ ਤਵੇ ਬੰਨ੍ਹੇ ਸੀ ਨਾ, ਉਹ ਪਾੜ ਦਿੱਤੇ, ਪਰ ਕਹਿੰਦੇ ਦਰਵਾਜ਼ਾ ਨਹੀਂ ਟੁੱਟਿਆ। ਸੁਣਿਆ ਜੇ ਸਾਰੇ, ਕਹਿੰਦੇ ਦਰਵਾਜ਼ਾ ਨਹੀਂ ਟੁੱਟਿਆ। ਮੈਂ ਫਿਰ ਪੁੱਛਿਆ, ਮੈਂ ਕਿਹਾ ਹਾਥੀਆਂ ਤੋਂ ਦਰਵਾਜ਼ਾ ਨਹੀਂ ਟੁੱਟਾ? ਕਹਿੰਦਾ ਇਹ ਦਰਵਾਜ਼ਾ ਹਾਥੀਆਂ ਤੋਂ ਨਹੀਂ ਟੁੱਟਾ। ਮੈਨੂੰ ਗੁਰਬਾਣੀ ਦਾ ਪਾਵਨ ਬਚਨ ਚੇਤੇ ਆ ਗਿਆ। ਮੈਂ ਕਿਹਾ ਜਿਹੜੇ ਦਰਵਾਜ਼ੇ ਹਾਥੀਆਂ ਕੋਲੋਂ ਨਹੀਂ ਨਾ ਭੱਜੇ, ਮੈਂ ਕਿਹਾ ਗੁਰਬਾਣੀ ਦਾ ਪਾਵਨ ਬਚਨ ਹੈ, ਮੌਤ ਨੇ ਉਹ ਬੂਹੇ ਵੀ ਭੰਨ ਸੁੱਟੇ। ਮਲਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ। ਆਵਾਜ਼ ਤੁਹਾਡੀ ਮੱਧਮ ਹੈ, ਆਵਾਜ਼ ਮਾੜੀ ਜਿਹੀ ਕੱਢੋ ਭਾਈ, ਨਾਲ ਸਾਥ ਦਿਓ ਥੋੜਾ ਜਿਹਾ, ਹੈਂ, ਇੰਜ ਨਾ ਕਰੋ। ਮਲਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ। ਮੇਰੇ ਸਾਹਿਬ ਕਹਿੰਦੇ ਜਦੋਂ ਮੌਤ ਆਉਂਦੀ ਹੈ ਨਾ ਤੇ ਸਾਰੇ ਬੂਹੇ ਭੰਨ ਕੇ ਵੀ ਆ ਜਾਂਦੀ ਹੈ, ਭਾਵੇਂ ਕਿਸੇ ਬੰਦੇ ਦਾ ਪੋਲੀਟੀਕਲ ਦਰਵਾਜ਼ਾ ਹੋਵੇ। ਗੱਲ ਨੂੰ ਫੋਲੋ ਕਰਿਆ ਜੇ, ਮੈਂ ਡੂੰਘੀ ਗੱਲ ਕਰਨ ਲੱਗਾ ਵਾਂ। ਇਹ ਵੀ ਤੇ ਇੱਕ ਆੜ ਹੁੰਦੀ ਹੈ ਨਾ ਵੀ ਮੇਰੇ ਕੋਲੇ ਆਹ ਆੜ ਹੈ, ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ, ਠੀਕ ਹੈ। ਪਰ ਚੇਤੇ ਰੱਖਿਆ ਜੇ, ਮੌਤ ਦੇ ਅੱਗੇ ਨਾ ਕੋਈ ਪੋਲੀਟੀਕਲ ਦਰਵਾਜ਼ਾ। ਕਈ ਬੰਦੇ ਕਹਿੰਦੇ ਸਾਡੀ ਮੈਨ ਪਾਵਰ ਬੜੀ ਹੈ, ਸਾਡੇ ਮਗਰ ਬੰਦੇ ਬੜੇ ਇਕੱਠੇ ਹੋ ਜਾਂਦੇ ਆ, ਸਾਨੂੰ ਕੋਈ ਹੱਥ ਨਹੀਂ ਪਾ ਸਕਦਾ। ਪਰ ਚੇਤੇ ਰੱਖਿਆ ਜੇ, ਜਦੋਂ ਮੌਤ ਆਉਂਦੀ ਹੈ ਨਾ, ਮੈਨ ਪਾਵਰ ਮੁਰਦੇ ਨੂੰ ਚੁੱਕ ਕੇ ਸ਼ਮਸ਼ਾਨ ਘਾਟ ਤੇ ਲਿਜਾ ਸਕਦੀ ਹੈ, ਪਰ ਇਹ ਨਹੀਂ ਵੀ ਮੌਤ ਨੂੰ ਉੱਥੋਂ ਭਜਾ ਸਕਦੀ। ਬੋਲੋ ਵੀ ਨਹੀਂ ਹੁੰਦਾ ਨਾ, ਮੈਨ ਪਾਵਰ ਦੇ ਅੱਗੇ ਮੌਤ ਕੰਮ ਨਹੀਂ ਕਰਦੀ। ਹਸਪਤਾਲਾਂ ਦੇ ਵਿੱਚ ਕਿੰਨਾ ਇਕੱਠ ਹੁੰਦਾ, ਕਿੰਨੀ ਮੈਨ ਪਾਵਰ ਹੈ, ਬੋਲੋ ਨਾ।
ਕੀ ਹੋ ਜਾਂਦਾ ਹੈ? ਆਪਣੇ ਪਿੰਡ ਦੇ ਵਿੱਚ ਕੋਈ ਬਿਮਾਰ ਹੋ ਜੇ, ਆਪਣੇ ਆਮ ਕਰਕੇ ਕਹਿੰਦੇ ਸ਼ਹਿਰ ਲੈ ਜਾਓ। ਸ਼ਬਦ ਸਾਡੇ ਪਿੰਡਾਂ ਦੇ ਵਿੱਚ ਸ਼ਹਿਰ ਹੁੰਦਾ ਇੱਕ ਵਾਰੀ, ਹਨਾ, ਸ਼ਹਿਰ ਲੈ ਜਾਓ। ਮੰਨ ਲਓ ਕੋਟ ਈਸੇ ਖਾਂ ਲੈ ਕੇ ਆ ਗਏ, ਉਹ ਕਹਿੰਦੇ ਨਹੀਂ, ਕੇਸ ਵਿਗੜ ਗਿਆ, ਮੋਗੇ। ਮੋਗੇ ਵਾਲੇ ਕਹਿੰਦੇ DMC, CMC Ludhiana. ਲੁਧਿਆਣੇ ਤੋਂ ਗਾਂਹ ਕਿੱਥੇ ਹੈ? PGI। ਉਦੋਂ ਗਾਂਹ ਤੇ ਫਿਰ ਆਪਾਂ ਨੂੰ ਪਤਾ ਹੀ ਹੈ, ਹਨਾ। ਉਦੋਂ ਅਗਲਾ, ਬੋਲੋ ਨਾ, ਆਪਾਂ ਨੂੰ ਪਤਾ ਹੀ ਹੈ ਫਿਰ ਕੀ ਹੁੰਦਾ ਹੈ। ਫਿਰ ਆਪਾਂ ਕਹਿੰਦੇ ਹਾਂ, ਰੱਬ ਦਾ ਭਾਣਾ ਮੰਨੋ ਭਾਈ, ਹੁਣ ਹਸਪਤਾਲਾਂ ਦੇ ਵਿੱਚ ਰੋਲੋ ਨਾ, ਇੰਜ ਕਰੋ, ਰੱਬ ਦਾ ਲੈ ਕੇ ਨਾਂ ਵਾਪਸ ਪਿੰਡ ਲੈ ਆਓ, ਜਿਹੜੀ 4 ਦਿਨ ਸੇਵਾ ਹੁੰਦੀ ਹੈ। ਮੌਤ ਦੇ ਅੱਗੇ ਕੋਈ ਜ਼ੋਰ ਤੇ ਨਾ ਚੱਲਿਆ? ਚੱਲਿਆ ਜ਼ੋਰ? ਮੈਂ ਕਹਿੰਦਾ ਗੁਰਬਾਣੀ ਦਾ ਪਾਵਨ ਬਚਨ ਸੁਣਾਉਣਾ ਵਾਂ। ਸਾਹਿਬ ਜੀ ਕਹਿੰਦੇ, ਜਿਸ ਕੀ ਪੂਜੈ ਔਧ ਤਿਸੈ ਕੌਣ ਰਾਖਈ। ਕਹਿੰਦੇ ਜਿਹਦੇ ਦਿਨ ਪੁੱਗੇ ਉਹਨੂੰ ਕੋਈ ਰੱਖ ਕੇ ਤੇ ਵਿਖਾਵੇ, ਕੌਣ ਰੱਖਦਾ। ਜਿਸ ਕੀ ਪੂਜੈ ਔਧ ਤਿਸੈ ਕੌਣ ਰਾਖਈ, ਵੈਦਿਕ ਅਨਿਕ ਉਪਾਵ। ਸਾਹਿਬ ਜੀ ਕਹਿੰਦੇ ਵੈਦ ਉਪਾਵ ਤੇ ਕਰ ਸਕਦਾ ਹੈ, ਕਹਾ ਲੋ ਭਾਖਈ, ਪਰ ਕੀ ਦੱਸ ਸਕਦਾ ਵੀ ਮੈਂ ਬੰਦੇ ਨੂੰ ਮਰਨ ਨਹੀਂ ਦਿਆਂਗਾ? ਸਾਹਿਬ ਜੀ ਕਹਿੰਦੇ ਨਾ ਭਾਈ, ਉਪਾਵ ਕਰੇਗਾ, ਪਰ ਮੌਤ ਦਾ ਇਲਾਜ ਅੱਜ ਤੱਕ ਨਹੀਂ ਕਿਸੇ ਕੋਲੋਂ ਹੋਇਆ। ਮੈਂ ਨਾ ਦਰਵਾਜ਼ੇ ਦੇ ਕੋਲ ਖੜਾ ਸੋਚੀ ਜਾਵਾਂ, ਮੈਂ ਕਿਹਾ ਵੀ ਜਿਹੜੇ ਦਰਵਾਜ਼ੇ ਹਾਥੀਆਂ ਕੋਲੋਂ ਨਹੀਂ ਭੱਜੇ, ਮੌਤ ਨੇ ਭੰਨ ਦਿੱਤੇ। ਆਮ ਕਰਕੇ ਤੁਸੀਂ ਦੇਖੋ, ਜਿਵੇਂ ਜਿਵੇਂ ਵਸੋਂ ਹੁੰਦੀ ਹੈ ਨਾ, ਤੇ ਪੁਰਾਣੇ ਘਰ ਨੀਵੇਂ ਹੁੰਦੇ ਜਾਂਦੇ ਆ। ਤੇ ਬਠਿੰਡੇ ਵਾਲਾ ਕਿਲ੍ਹਾ ਅੱਜ ਵੀ ਦੇਖੋ ਦੂਰੋਂ ਨਜ਼ਰ ਆਉਂਦਾ, ਕਿੱਡਾ ਉੱਚਾ, ਕਿੱਡਾ ਵੱਡਾ ਕਿਲ੍ਹਾ। ਬਣਾਉਣ ਵਾਲਿਆਂ ਨੇ ਤੇ ਕੰਧਾਂ ਜਿਹੜੀਆਂ ਨੇ ਨਾ, ਜਿੰਨਾ ਆਪਣਾ ਆਹ ਦੀਵਾਰ ਤੋਂ ਲੈ ਕੇ ਆਹ ਦੀਵਾਰ ਹੈ, ਏਡੀਆਂ ਚੌੜੀਆਂ ਦੀਵਾਰਾਂ ਨੇ। ਮੈਂ ਤਾਂ ਉੱਥੇ ਰਿਹਾ ਵਾਂ ਨਾ, ਮੈਂ ਤਾਂ ਉੱਥੇ ਰਿਹਾ ਵਾਂ। ਆਹ ਦੀਵਾਰ ਤੋਂ ਲੈ ਕੇ ਆਹ ਦੀਵਾਰ ਤੱਕ ਐਡਾ ਜਿਹੜਾ ਵਿਚਕਾਰ ਗੈਪ ਹੈ ਨਾ, ਏਡੀਆਂ ਚੌੜੀਆਂ ਕੰਧਾਂ ਬਣਾਉਣ ਵਾਲਿਆਂ ਨੇ ਤੇ ਸੋਚਿਆ ਹੋਵੇਗਾ ਵੀ ਕੰਧਾਂ ਚੌੜੀਆਂ ਵੀ ਕਰ ਦਿਓ, ਉੱਚੀਆਂ ਵੀ ਕਰ ਦਿਓ। ਕਿਉਂ? ਕਹਿੰਦੇ ਹਵਾ ਵੀ ਪੁੱਛ ਕੇ ਅੰਦਰ ਵੜੇ, ਪਰ ਮੌਤ ਪੁੱਛ ਕੇ ਨਹੀਂ ਸੀ ਆਈ। ਮੌਤ ਪੁੱਛ ਕੇ ਨਹੀਂ ਸੀ ਆਈ। ਅੱਜ ਕਿੱਥੇ ਕਿਲ੍ਹੇ ਤੇ ਉਵੇਂ ਖੜੇ ਨੇ, ਪਰ ਕਿੱਥੇ ਨੇ ਇਹਨਾਂ ਨੂੰ ਬਣਾਉਣ ਵਾਲੇ ਤੇ ਕਿੱਥੇ ਨੇ ਇਹਨਾਂ ਨੂੰ ਬਣਵਾਉਣ ਵਾਲੇ? ਬਣਾਉਣ ਤੇ ਬਣਵਾਉਣ ਦੋਵੇਂ ਜਿਹੜੇ ਨੇ ਅੱਜ ਦੁਨੀਆ ਤੇ ਹੈ ਨਹੀਂ, ਮੌਤ ਆ ਕੇ ਲੈ ਗਈ। ਤੇ ਕਿੰਨਾ ਪ੍ਰਬੰਧ ਕੀਤਾ ਸੀ, ਅੰਦਰ ਕੋਈ ਵੜੇ ਨਾ, ਉੱਚਾ ਕਰ ਦਿਓ, ਇਹਦੇ ਚਾਰ ਚੁਫੇਰੇ ਨਹਿਰ ਪੱਟ ਦਿਓ। ਮੈਂ ਕਹਿੰਦਾ ਲਾਲ ਕਿਲ੍ਹਾ ਜਿਹੜਾ ਨਾ ਦਿੱਲੀ ਵਾਲਾ, ਇਹਦੇ ਚਾਰ ਚੁਫੇਰੇ ਤੁਸੀਂ ਵੇਖੋਗੇ ਕਿ ਨਹਿਰ ਹੈ, ਤੇ ਨਹਿਰ ਦੇ ਵਿੱਚ ਮਗਰਮੱਛ ਛੱਡ ਦਿੰਦੇ ਹੁੰਦੇ ਸੀ ਵੀ ਜੇ ਕੋਈ ਬੰਦਾ ਪਹਿਲਾਂ ਅੰਦਰ ਵੜੇਗਾ, ਮਗਰਮੱਛ ਨਹੀਂ ਛੱਡਦਾ, ਜੇ ਮਗਰਮੱਛ ਫਿਰ ਅੱਗੋਂ ਪਾਣੀ ਹੈ, ਜੇ ਪਾਣੀ ਤੇ ਫਿਰ ਅੱਗੇ ਕਿਲ੍ਹੇ ਦੇ ਉੱਪਰਲੇ ਪਾਸੇ ਨਾ ਬਕਾਇਦਾ ਬਣਾਏ ਹੁੰਦੇ ਸੀ ਬੈਰਕਾਂ ਜਿਹਾ ਟਾਈਪ। ਅੰਦਾਜ਼ਾ ਲਾ ਕੇ ਵੇਖੋ, ਪਰ ਜਦੋਂ ਮੌਤ ਆਈ ਹੈ, ਕਿੱਥੇ ਆ ਔਰੰਗਜ਼ੇਬ? ਲੱਭਦਾ ਕਿੱਥੇ? ਬੋਲੋ ਨਾ। ਮੌਤ ਦੇ ਅੱਗੇ ਕੋਈ ਜ਼ੋਰ ਤਾਂ ਨਾ ਚੱਲਿਆ, ਨਾ ਮੈਨ ਪਾਵਰ ਚੱਲੀ, ਨਾ ਮਨੀ ਪਾਵਰ ਚੱਲੀ, ਨਾ ਪੋਲੀਟੀਕਲ। ਮਾੜੇ ਦੇ ਘਰ ਦੇ ਵਿੱਚ ਮਰ ਜੇ, ਲੋਕ 100 ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਪਤਾ ਕੀ ਕਹਿੰਦੇ ਆ? ਫਲਾਣਾ ਤੇ ਇਲਾਜ ਖੁਣੋਂ ਚਲਾ ਗਿਆ। ਤੇ ਮੈਂ ਕਈ ਵਾਰੀ ਕਹਿਣਾ ਹੁੰਦਾ, ਜਿਨ੍ਹਾਂ ਦੇ ਪ੍ਰਾਈਵੇਟ ਜੈਟ ਦੇ ਉੱਪਰ ਲੈ ਕੇ ਜਾਂਦੇ ਆ ਵਿਦੇਸ਼ਾਂ ਦੇ ਅੰਦਰ, ਦੱਸੋ ਮੈਨੂੰ ਭਲਿਓ ਲੋਕੋ, ਉਹ ਬਚੇ ਰਹਿ ਜਾਂਦੇ ਆ? ਪੈਰਿਸ।